ਉਹ ਹਾਂਜੀ, ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ? ਹੋਰ ਸਭ ਠੀਕ ਠਾਕ ਜੀ? ਵਧੀਆ ਜੀ। ਲਓ ਜੀ, ਅੱਜ ਫੇਰ ਦਿਖਾਉਂਦੇ ਜੀ ਆਪਾਂ ਤੁਹਾਨੂੰ ਅਗਲਾ ਪਾਰਟ ਲੈ ਕੇ ਆਏ ਆ ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ। ਤੇ ਉਹ ਤੋਂ ਪਹਿਲਾਂ ਆਪਾਂ ਕੱਢ ਦਈਏ ਕਬੂਤਰ ਉਡਾਰੀ ਵਾਲੇ ਵੀ। ਤੇ ਆ ਬੈਠੇ ਨੇ ਜੀ ਕਬੂਤਰ, ਪੋਟੇ ਖਾਲੀ ਨੇ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਤੇ ਇਹਨਾਂ ਨੂੰ ਉਡਾ ਦਈਏ ਜੀ ਹੁਣ, ਉਡਾਉਂਦੇ ਆ ਇਕੱਲੇ ਇਕੱਲੇ ਨੂੰ ਵਾਰੀ ਵਾਰੀ। ਹੈਗੇ ਆ ਪੋਟਿਆਂ ਦੇ ਦਾਣੇ, ਪਰ ਠੀਕ ਆ, ਜ਼ਿਆਦਾ ਨਹੀਂ ਹੈਗੇ। ਤੇ ਹੈਗੇ ਇੱਕ ਇੱਕ ਦੋ ਦੋ ਬਦਾਮਾਂ ਜਿੰਨੇ। ਤੇ ਚਲੋ ਕੱਢਦੇ ਆ ਇਹਨਾਂ ਨੂੰ। ਇਹ ਵੀ ਖਾਲੀ ਆ ਬਿਲਕੁਲ, ਥੋੜ੍ਹੇ ਜਿਹੇ ਆ ਦਾਣੇ ਇਹਦੇ ਅੰਦਰ ਪੂਰੇ ਦੇ। ਤੇ ਇਹਨੂੰ ਵੀ ਛੱਡਾਂਗੇ ਜੀ। ਮਸਤੀ ਮਾਰਦਾ ਹੋਇਆ ਪੂਰਾ। ਠੀਕ ਆ ਜੀ, ਅਗਲਾ ਵੀ ਕੱਢਦੇ ਆ ਜੀ ਨੈਕਸਟ। ਚੀਨਾ ਆ, ਚੀਨੇ ਹੋਈ, ਚੀਨੇ ਦੇ ਵੀ ਹਲਕੇ ਹੀ ਆ, ਜ਼ਿਆਦਾ ਨਹੀਂ ਹੈਗੇ ਦਾਣੇ, ਥੋੜ੍ਹੇ ਜਿਹੇ ਹੈਗੇ ਇਹਦੇ ਵੀ ਚੀਨੇ ਦੇ ਅੰਦਰ ਦਾਣੇ। ਇਹਨੂੰ ਵੀ ਛੱਡਦੇ ਆ ਜੀ। ਚੀਨੇ ਚੱਲ ਬੇਟਾ। ਲਓ ਜੀ, ਅਗਲਾ ਫੇਰ ਕੱਢਦੇ ਹਾਂ ਆਪਾਂ ਨੈਕਸਟ ਚੌਥਾ। ਇਹਦੇ ਅੰਦਰ ਲੱਗਦੇ ਆ ਦਾਣੇ ਥੋੜ੍ਹੇ ਜ਼ਿਆਦਾ ਹੁੰਦੇ ਆ ਜਿਵੇਂ ਅੱਜ। ਨਹੀਂ, ਠੀਕ ਹੀ ਆ, ਹੈਗੇ ਆ ਥੋੜ੍ਹੇ ਹੀ ਆ। ਕਾਲੀ ਪੱਟੀ ਦਾ ਇਹ ਆਪਣਾ ਸੰਗਮ। ਇਹ ਲਓ ਜੀ, ਆ ਪਹਿਲਾਂ ਜਿਹੜੇ ਕੱਢਤੇ ਆਪਾਂ ਨੇ, ਆ ਫਿਰਦਾ ਪੂਰਾ ਕਾਲੀ ਪੂੰਛ ਵਾਲਾ ਹੋ ਗਿਆ ਚੀਨਾ। ਤੇ ਆ ਚਿੱਟਾ ਜਿਹੜਾ ਹੁਣ ਕੱਢਿਆ, ਤੇ ਕਾਲੇ ਕੰਡ ਵਾਲਾ ਉਹ ਥੋੜ੍ਹਾ ਜਿਹਾ ਉੱਚਾ ਹੋ ਗਿਆ। ਆ ਗਿਆ ਜੀ ਕਾਲੇ ਕੰਡ ਵਾਲਾ ਵੀ ਹੋ ਗਏ ਜੀ ਸਾਰੇ ਪੂਰੇ। ਤੇ ਹੁਣ ਬੱਚਿਆਂ ਚੋਂ ਕੱਢਦੇ ਹਾਂ, ਛੋਟੇ ਬੱਚਿਆਂ ਚੋਂ ਦੋ ਕੱਢਦੇ ਹਾਂ ਇੱਧਰੋਂ, ਦਿਖਾਉਣੇ ਤੁਹਾਨੂੰ ਫਿਰ ਬੱਚੇ ਵੀ ਸਾਰੇ। ਆ ਵੀ ਉਡਣ ਯੋਗ ਹੋਏ ਹੋਏ ਨੇ ਬੱਚੇ। ਹਾਂਜੀ, ਇਹ ਜਿਹੜੇ ਆਪਾਂ ਹੱਥ ਨਾਲ ਪਾਲੇ ਨੇ, ਚੋਗਾ ਦਿੰਦੇ ਹੁੰਦੇ ਹਾਂ, ਦਿਖਾਉਂਦੇ ਹੁੰਦੇ ਹਾਂ ਤੁਹਾਨੂੰ ਵੀਡੀਓ 'ਚ, ਚੋਗਾ ਦਿੰਦੇ ਉਹ ਵਾਲੇ ਨੇ ਜੀ। ਚੈੱਕ ਕਰੀਏ ਪੱਠੀ ਨੂੰ।
ਇਹਦੇ ਵੀ ਅੰਦਰ ਥੋੜ੍ਹੀ ਜਿਹੇ ਦਾਣੇ, ਇਹਨੂੰ ਵੀ ਕੱਢ ਦਿੰਦੇ ਜੀ। ਕਢਾਉਂਦੇ ਇਹਨੂੰ ਵੀ ਪਹਿਲਾਂ ਹੁਣ। ਇਹ ਵੀ ਉੱਡ ਗਈ। ਲਓ ਜੀ, ਡੱਬਾ ਬੱਚਾ ਵੀ ਕੱਢਾਂਗੇ। ਬੱਚਾ ਹੋ ਗਈ ਜੀ ਪੂੰਛ ਵਾਲੀ। ਇਹ ਅੰਦਰ ਥੋੜ੍ਹੀ ਜਿਹੀ ਆ। ਸ਼ਾਹ ਅੱਖੀ ਇਹ ਵੀ ਕੱਢਾਂਗੇ। ਸ਼ਾਹ ਅੱਖੀ ਹੋ ਗਈ, ਪੂੰਛ ਵਾਲੀ ਆਪਣੀ ਉੱਡ ਗਈ। ਇੱਕ ਕੱਢਾਂਗੇ ਡੱਬਾ ਬੱਚਾ। ਦੇਖਦੇ ਹਾਂ ਇਹਦੇ ਅੰਦਰ ਦਾਣੇ ਕਿੰਨੇ ਕੁ, ਦਾਣੇ ਦੇ ਹਿਸਾਬ ਨਾਲ ਹੀ ਕੱਢਾਂਗੇ ਇਹਨੂੰ। ਓਏ ਪੁੱਤਰਾ। ਠੀਕ ਆ, ਹੈਗੇ ਆ ਡੱਬੇ ਬੱਚੇ ਦੇ ਅੰਦਰ ਦਾਣੇ ਵੈਸੇ। ਚਲੋ ਕੱਢ ਦਿੰਦੇ ਹਾਂ, ਕੋਈ ਨਹੀਂ। ਬਸ ਪੁੱਤਰ। ਆ ਜੀ ਡੱਬਾ ਬੱਚਾ ਆਪਣਾ ਚਿੱਟੀਆਂ ਅੱਖਾਂ ਦਾ। ਤੇ ਲੈ ਆਪਾਂ ਛੱਡ ਦਿੰਦੇ ਹਾਂ। ਲਓ ਜੀ, ਇਹ ਹੋ ਜਾਣੇ ਨੇ ਸਾਰੇ ਆਪਣੇ ਇਕੱਠੇ ਉਰੇ ਉੱਡਦੇ। ਆ ਜਾ ਡੱਬਾ ਬੱਚਾ, ਬਾਕੀ ਆ ਫਿਰਦੇ ਨੇ। ਤੇ ਹੁਣ ਆਪਾਂ ਦਿਖਾਉਂਦੇ ਚੱਪਲਾਂ ਚੇਂਜ ਕਰ ਲਈਏ ਖੁੱਡਿਆਂ 'ਚ, ਬੱਚਿਆਂ ਵਾਲਿਆਂ 'ਚ ਵੜਨਾ, ਬਿੱਠਾਂ ਲੱਗ ਜਾਂਦੀਆਂ ਨੇ। ਤੇ ਦੇਖੋ ਹੁਣ ਅੱਜ ਇੱਕ ਨੇ ਵੜ ਗਏ ਕੱਢਣ ਦੇ ਚੱਕਰ 'ਚ ਕਬੂਤਰਾਂ ਨੂੰ। ਤੇ ਆ ਹੁਣ ਖੋਲ੍ਹਦੇ ਆ ਖੁੱਡੇ ਬੱਚਿਆਂ ਵਾਲੇ। ਲਓ ਜੀ, ਖੋਲ੍ਹ ਤਾ ਆਪਾਂ ਖੁੱਡਾ। ਜੋੜਿਆ ਤੇ ਜੋੜੇ ਬੱਚਿਆਂ ਨੂੰ ਪਾਲ ਰਹੇ ਨੇ। ਲਓ ਜੀ, ਦੇਖੋ ਬਈ, ਬੈਠੇ ਆ ਜੀ ਬੱਚੇ। ਠੀਕ ਆ। ਆਹ ਵੀ ਬੱਚਾ, ਆਹ ਪੰਜਵੇਂ ਛੇਵੇਂ ਦਿਨ ਆਪਾਂ ਵੀਡੀਓ ਪਾ ਰਹੇ ਹਾਂ। ਹੁਣ ਬੱਚਾ ਹੋ ਗਿਆ ਵੈਸੇ ਤਾਂ 14-15 ਕੁ ਦਿਨਾਂ ਦਾ ਹੋ ਗਿਆ ਇਹ ਬੱਚਾ। ਤੇ ਆਹ ਅੰਡੇ ਲਾਹ ਲਏ, ਆਹ ਜੋੜੀ ਥੱਲੇ ਆ ਇਹ, ਆਹ ਜੋੜੀ ਨਾਲ ਦੇ ਖਾਨੇ ਦੇ ਵਿੱਚ ਅੰਡੇ ਲਾਹ ਚੁੱਕੀ ਹੈ ਦੋਏ। ਠੀਕ ਹੈ ਜੀ। ਤੇ ਆਹ ਥੱਲੇ ਵਾਲੀ ਜੋੜੀ ਦੇ ਸੀਗੇ, ਇਹ ਵੀ ਅੰਡੇ ਲਾਹ ਕੇ ਬੈਠੇ ਨੇ, ਹੋ ਗਏ ਇਹਨਾਂ ਨੂੰ 5-6 ਦਿਨ ਅੰਡੇ ਲਾਏ ਨੂੰ। ਆਹ ਬੱਚੇ ਨੇ ਇਹਨਾਂ ਦੇ ਜੋੜੀ ਦੇ, ਦੇਖ ਸਕਦੇ ਹੋ।
ਦੂਜਾ ਇਹ ਬਾਈ ਫੀਡ ਨਾਲ ਹੋ ਗਏ ਬੱਚੇ ਥੋੜ੍ਹੇ ਜਿਹੇ, ਨਹੀਂ ਤਾਂ ਇਹ ਥੋੜ੍ਹੇ ਕਮਜ਼ੋਰ ਰਹਿ ਗਏ ਸੀ ਬੱਚੇ। ਅਤੇ ਜਿਹੜਾ ਨਵਾਂ ਪੂਰਾ ਜਿੰਨਾ ਵੀ ਉਹ ਛੋਟਿਆਂ ਵਾਲਾ ਪੂਰਾ ਵਧੀਆ ਪਲ ਰਿਹਾ ਜੀ। ਤਾਂ ਦੇਖੋ ਖੰਭ ਇੱਕ ਨੰਬਰ ਨੇ ਜੀ, ਕੱਛਾਂ ਭਰੀਆਂ ਪਈਆਂ ਨਾ, ਠੀਕ ਹੈ ਜੀ। ਅਤੇ ਆਹ ਬੱਚੇ ਕੱਢੇ ਨੇ ਹਲੇ 2 ਕੁ ਦਿਨ ਹੋਏ ਨੇ, ਦੇਖ ਸਕਦੇ ਹੋ ਵੀ ਇਹ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ ਬੱਚੇ। ਅਤੇ ਆਹ ਵੀ ਦੇਖ ਲਓ, ਆਹ ਵੀ ਬੱਚੇ ਨਵਿਆਂ 'ਚ ਨੇ ਜੀ ਕੱਢੇ ਹੋਏ। ਅਤੇ ਇਹਨਾਂ ਦੇ ਖੰਭ ਦੇਖ ਸਕਦੇ ਹੋ, ਅੰਦਰੋਂ ਵੀ ਦੇਖ ਸਕਦੇ ਹੋ ਪੱਲਿਆਂ ਦੇ। ਫੀਡ ਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਜੀ, ਜਿੰਨਾ ਆਪਾਂ ਕਹਿ ਦਈਏ ਹੱਦੋਂ ਵੱਧ ਲਓ। ਚਾਹੇ ਖੰਭ ਕੱਛਾਂ ਸਭ ਐਨ ਭਰੇ ਪਏ ਨੇ, ਔਰ ਬੱਚੇ ਪੂਰੇ ਹੈਵੀ ਨੇ ਜੀ, ਇਹ ਐ ਨਹੀਂ ਹੈਵੀ ਮਾਜੂ ਨੇ, ਠੀਕ ਹੈ ਜੀ। ਇਹ ਵੀ ਇਹ ਜੋੜ ਇਹਨੇ ਲਾਉਣਾ ਹਲੇ ਅੰਡਾ ਕਬੂਤਰੀ ਨੇ, ਠੀਕ ਹੈ ਜੀ। ਅਤੇ ਆਹ ਜਿਹੜੇ ਕੱਢੇ ਹੋਏ ਨੇ ਇਹਨਾਂ ਦੇ ਬਰਾਬਰ ਦੇ, ਇਹਨਾਂ ਦੀ ਕਬੂਤਰੀ ਨੇ ਵੀ ਆਹ ਇੱਧਰ ਅੰਡਾ ਲਾ ਲਿਆ ਜੀ, ਠੀਕ ਆ। ਆਹ ਜੋੜੀ ਦੇ ਨੇ ਇਹ ਬੱਚੇ ਇੱਧਰ, ਆਹ ਦੇਖੋ ਇਹਨਾਂ ਦੀ ਵੀ ਖੰਭ ਦਿਖਾ ਦਿੰਦਾ। ਲਓ ਜੀ, ਭਰੇ ਪਏ ਨੇ ਖੰਭਾਂ ਨਾਲ ਐਨ ਵਧੀਆ, ਔਰ ਹੈਵੀ ਨੇ ਬੱਚੇ ਪੂਰੇ ਦੋਨੋਂ ਦੋਨੋਂ ਦੇ ਦੋਨੋਂ। ਲਓ ਜੀ, ਦੇਖ ਸਕਦੇ ਹੋ, ਠੀਕ ਹੈ ਜੀ। ਅਤੇ ਆਹ ਵੀ ਦੇਖ ਸਕਦੇ ਹੋ ਤੁਸੀਂ ਬੱਚੇ ਭਰੇ ਪਏ ਨੇ ਖੰਭਾਂ ਨਾਲ ਜੀ, ਠੀਕ ਹੈ ਜੀ। ਲਓ ਜੀ, ਕੱਛਾਂ ਵਾਲੇ ਵੀ ਖੰਭ ਪੂਰੇ ਪ੍ਰੋਪਰ ਵਧੀਆ ਨੇ। ਇੱਧਰ ਇਹ ਵੀ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਬੱਚੇ ਵੀ ਪੂਰੇ ਹੈਵੀ ਨੇ, ਠੀਕ ਹੈ ਜੀ। ਅਤੇ ਆਹ ਅੰਡੇ ਵੀ ਲਾ ਚੁੱਕੇ ਉੱਪਰ ਜੋੜੀ ਦੁਬਾਰਾ, ਠੀਕ ਹੈ ਜੀ। ਅਤੇ ਆਹ ਦੇਖ ਲਓ ਬੱਚੇ ਹਲੇ, ਅਤੇ ਆਹ ਇੱਕ ਅੰਡਾ ਲਾਤਾ ਆਹ ਕਬੂਤਰੀ ਨੇ ਵੀ। ਇਹ ਬੱਚੇ ਸੋਹਣੇ ਨੇ ਜੀ, ਹੈਵੀ ਨੇ। ਲਓ ਦੇਖ ਸਕਦੇ ਹੋ ਕੱਛਾਂ 'ਚ ਖੰਭ। ਇਹ ਫੀਡ ਨਾਲ ਵੀਰੇ ਬਹੁਤ ਰਿਜ਼ਲਟ ਆ। ਫੀਡ ਔਰ ਰੋਟੀ ਬਹੀ ਜ਼ਰੂਰ ਪਾਇਆ ਕਰੋ, ਵਿੱਚ ਕਈ ਵਾਰੀ ਨਹੀਂ ਹੁੰਦੀ, ਚਲੋ ਕਦੇ ਮਿਸ ਹੋ ਗਈ ਤਾਂ ਵੀ ਕੋਈ ਚੱਕਰ ਨਹੀਂ। ਅਤੇ ਆਪਾਂ ਵੀ ਜਾਣੀ ਕਈ ਵਾਰੀ ਮਿਸ ਹੋ ਜਾਂਦੀ ਹੈ, ਛੱਡ ਦਿੰਦੇ ਹਾਂ, ਪਰ ਨਹੀਂ ਤਾਂ ਅਦਰਵਾਈਜ਼ ਪਾਉਣੀ ਪਾਉਣੀ ਆ, ਠੀਕ ਹੈ ਜੀ। ਆਹ ਦੇਖ ਲਓ ਬੱਚੇ, ਆਹ ਵੀ ਪੂਰੇ ਹੈਵੀ ਹੋਏ ਹੋਏ ਨੇ, ਇਹਨੇ ਵੀ ਆਂਡੇ ਤਾਰ ਲਏ ਕਬੂਤਰੀ ਨੇ ਦੋਏ। ਅਤੇ ਆਹ ਵੀ ਬੱਚਾ ਬਹੁਤ ਸੋਹਣਾ ਪਲ ਗਿਆ, ਠੀਕ ਹੈ। ਆਹ ਦੇਖ ਲਓ ਬੱਚੇ ਜੀ, ਆਹ ਬੈਠਾ ਬੱਚਾ, ਠੀਕ ਹੈ ਜੀ। ਇਹਦੇ ਵੀ ਕੱਛਾਂ ਦੇ ਖੰਭ ਪੂਰੇ ਪ੍ਰੋਪਰ ਵਧੀਆ ਆ ਰਹੇ ਨੇ। ਆਹ ਜੋੜੀ ਦੇ ਬੱਚੇ ਨੇ ਜੀ, ਜੋੜੀ ਬੈਠੀ ਆ। ਅਤੇ ਆਂਡੇ ਦੋਏ ਲਾਏ ਹੋਏ ਨੇ, ਹੋ ਗਏ 4 ਕੁ ਦਿਨ, ਠੀਕ ਹੈ ਜੀ। ਤਾਂ ਜੋੜੇ ਦਾ ਵੀ ਹਾਲ ਦੇਖ ਸਕਦੇ ਹੋ, ਪ੍ਰੋਪਰ ਉੱਕਣੇ ਕਬੂਤਰ ਭਰਿਆ ਪਿਆ, ਕੋਈ ਹੱਡੀ ਨਹੀਂ ਕੱਢੀ, ਕੋਈ ਸਿੱਪ ਨਹੀਂ ਗੀ, ਠੀਕ ਹੈ ਜੀ। ਦੂਜਾ ਬੱਚਾ, ਦੋਵੇਂ ਬੱਚੇ ਪੂਰੇ ਵਧੀਆ ਪਲੇ ਨੇ, ਬਹੁਤ ਸੋਹਣੇ ਪਲ ਰਹੇ ਨੇ ਜੀ, ਠੀਕ ਹੈ ਜੀ। ਅਤੇ ਆਹ ਬੱਚੇ ਥੋੜ੍ਹਾ ਜਿਹਾ ਤੁਹਾਨੂੰ ਦੱਸਿਆ ਉਮਰ ਦੇ ਵੱਡੇ ਨੇ ਇਹਨਾਂ ਨਾਲੋਂ, ਆਹ ਬੱਚਿਆਂ ਦੇ ਹਾਣ ਦੇ ਨੇ ਇਹ। ਅਤੇ ਉਦੋਂ ਥੋੜ੍ਹੇ ਕਮਜ਼ੋਰੇ ਪੈ ਗਏ ਸੀ ਅੱਖਾਂ ਵਾਲੀ ਕਰਕੇ, ਅਤੇ ਫਿਰ ਇਹਨਾਂ ਨੂੰ ਦੇਖ ਕੇ ਆਪਾਂ ਫੀਡ ਲਿਆਈ ਸੀ। ਦੋ ਬੱਚੇ ਇੱਧਰ ਨੇ ਇਹ ਕਮਜ਼ੋਰੇ, ਅਤੇ ਦੋ ਬੱਚੇ ਉੱਧਰ ਨੇ ਜ਼ਿਆਦਾ ਕਮਜ਼ੋਰੇ, ਠੀਕ ਹੈ ਜੀ, ਪਰਲੇ 'ਚ। ਪਰ ਹੁਣ ਜੇ ਆਪਾਂ ਦੇਖੀਏ ਇਹਨਾਂ ਦੇ ਖੰਭ, ਤੁਸੀਂ ਦੇਖ ਸਕਦੇ ਹੋ ਖੰਭਾਂ ਨਾਲ ਪੂਰੇ ਭਰ ਚੁੱਕੇ ਨੇ, ਖੰਭ ਪੂਰੇ ਵਧੀਆ ਆ ਰਹੇ ਨੇ ਜਿਹੜੇ ਹੁਣ ਨਵੇਂ ਆ ਰਹੇ ਨੇ ਅੱਗੇ। ਅਤੇ ਪਹਿਲਾਂ ਤਾਂ ਇਹਨਾਂ ਨੂੰ ਦੇਖਣ ਨੂੰ ਐਂ ਲੱਗਦਾ ਜਿਵੇਂ ਬਲੈਲਰੇ ਹੁੰਦੇ ਨੇ, ਹੁਣ ਦੇਖ ਸਕਦੇ ਹੋ, ਹੁਣ ਦੇ ਖੰਭ ਤੇ ਜਿਹੜੇ ਪਹਿਲਾਂ ਉੱਪਰੋਂ ਖਰਾਬ ਹੋਏ ਨੇ ਉਹ ਅਲੱਗ ਚੀਜ਼ ਸੀ, ਤੇ ਹੁਣ ਤੇ ਪਹਿਲਾਂ ਦਾ ਤਾਂ ਸਮਝ ਲਓ ਜ਼ਮੀਨ ਅਸਮਾਨ ਦਾ ਹੀ ਫਰਕ ਪੈ ਚੁੱਕਿਆ। ਇਸ ਲਈ ਆਪਾਂ ਆਪਣੇ ਭਰਾਵਾਂ ਨੂੰ ਕਹਿੰਦੇ ਵੀ ਫੀਡ ਨਾਲ ਬੱਚੇ ਪਾਲ ਲਿਆ ਕਰੋ, ਜਦੋਂ ਪਲ ਜਾਂਦੇ ਨੇ ਉਦੋਂ ਬੰਦ ਕਰ ਦਿਆ ਕਰੋ ਬਾਈ। ਫਿਰ ਕਈ ਕਹਿੰਦੇ ਨੇ ਜੀ ਬੱਚੇ ਪਲਦੇ ਨਹੀਂ, ਉੱਡਦੇ ਨਹੀਂ ਹੈਗੇ ਗੇ, ਸੋਰੀ ਪਲਦੇ ਕਹਿੰਦਾ ਜੀ, ਉੱਡਦੇ ਨਹੀਂ ਹੈਗੇ। ਤੇ ਮੈਂ ਤਾਂ ਅੰਡੇ ਖਰਾਬ ਹੀ ਲੱਗਦੇ ਨੇ ਇਹਨਾਂ ਦੇ ਮੈਨੂੰ। ਚਲੋ ਦੇਖ ਲੈਂਦੇ ਹਾਂ, ਇਹਦਾ ਅੰਡੇ ਖਰਾਬ ਹੋ ਗਏ ਲੱਗਦਾ, ਕਿਉਂਕਿ ਇੱਥੇ ਤਾਕੀ ਉੱਪਰ ਤੇ ਤੌੜੀ ਕੋਲ ਆ ਇਹ। ਅੰਡੇ ਇਹਨਾਂ ਨੇ ਗਲਤ ਲਾਤੇ, ਖਾਨੇ ਖਾਲੀ ਪਏ ਨੇ, ਦੇਖੋ ਖਾਨਿਆਂ ਦੇ ਵਿੱਚ ਲਾਈ ਨਹੀਂ। ਤੇ ਇਹਨੇ ਦੇਖੀ ਅੰਡਿਆਂ ਦਾ, ਇਹ ਵੀ ਅੰਡਿਆਂ ਤੇ ਬੈਠੀ ਆ। ਇਹਦਾ ਬੱਚੇ ਆਪਾਂ ਉੱਧਰ ਪਰਲੇ ਖੁੱਡੇ 'ਚ ਕਰਤੇ, ਪਲ ਗਏ ਸੀਗੇ। ਆਹ ਵੀ ਕੱਢੇ ਨੇ ਜੀ 2-3 ਕੁ ਦਿਨਾਂ ਦੇ ਬੱਚੇ ਨੇ। ਆਹ ਵੀ ਦੇਖ ਸਕਦੇ ਹੋ ਦੋਏ ਬੱਚੇ ਨੂੰ ਪ੍ਰੋਪਰ ਇੱਕ ਇੱਕ ਦਿਨ ਦੇ ਫਰਕ ਨਾਲ ਕੱਢੇ ਹੋਏ ਨੇ ਜੀ, ਬਰਾਬਰ ਹੀ ਹੋਏ ਨੇ ਇਹ 2-4 ਦਿਨਾਂ 'ਚ। ਆਹ ਵੀ ਦੇਖ ਲਓ ਜੀ, ਆਹ ਕੱਢੇ ਹੋਏ ਨੇ ਆਪਣੇ ਕੋਲ ਬੱਚੇ। ਲਓ ਠੀਕ ਹੈ ਜੀ, ਤੇ ਇਹ ਵੀ ਬਰਾਬਰ ਹੀ ਹੋ ਚੱਲੇ, 1-2 ਦਿਨਾਂ ਦੇ ਫਰਕ ਨਾਲ ਨਿਕਲੇ ਹੋਏ ਨੇ। ਫੀਡ ਦਾ ਰਿਜ਼ਲਟ ਬਹੁਤ ਆ ਜੀ ਆਪਣੇ ਕੋਲ, ਬਹੁਤ ਵਧੀਆ ਰਿਜ਼ਲਟ ਆਇਆ, ਤਾਂ ਹੀ ਆਪਾਂ ਆਪਣੇ ਭਰਾਵਾਂ ਨੂੰ ਕਿਹਾ ਵੀ ਫੀਡ ਜ਼ਰੂਰ ਪਾਇਆ ਕਰੋ। ਤੇ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਫੀਡ ਪਾ ਕੇ ਜੀ, ਫੀਡ ਪਾਵਾਂਗੇ ਮਾਤਰਾ ਉਹਦੀ ਕਿੰਨੀ ਕੁ ਮਾਤਰਾ 'ਚ ਪਾਉਣੀ ਆ ਤੇ ਕਿਵੇਂ ਨਾਲ ਕੀ ਕੀ ਕੁਝ ਪਾਉਂਦੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਉਹ ਤੋਂ ਬਾਅਦ ਬਦਲਾਂਗੇ ਪਾਣੀ ਪ੍ਰੋਪਰ ਰੋਜ਼ ਡੇਲੀ ਬਾਈ ਡੇਲੀ ਤੌੜੀਆਂ ਧੋ ਕੇ ਸਵੇਰੇ ਸ਼ਾਮ ਜ਼ਰੂਰ ਪਾਓ ਪਾਣੀ ਇਹਨਾਂ ਨੂੰ, ਗਰਮੀ ਦਾ ਟਾਈਮ। ਆਹ ਪਈ ਹੈ ਜੀ ਫੀਡ ਤੇ ਆਹ ਸਰੋਂ। ਤੇ ਕਈ ਵੀਰ ਪੁੱਛਦੇ ਨੇ ਮੈਨੂੰ ਵੀ ਕਿਹੜੀ ਫੀਡ ਵਰਤਦੇ ਹੋ ਭਰਾ। ਆਹ ਲਓ ਜੀ, ਅੱਜ ਆਪਾਂ ਤੁਹਾਨੂੰ ਇਹਦੇ ਵਿੱਚੋਂ ਦਿਖਾ ਦਿੰਦੇ ਇਹਦਾ ਨਾਮ। ਆਹ ਲਓ ਜੀ, ਆਹ ਲਿਖਿਆ AFI, ਠੀਕ ਹੈ ਜੀ, ਪੋਲਟਰੀ ਫੀਡ, ਠੀਕ ਹੈ ਮੇਰੇ ਭਰਾ। ਚਿੱਕ ਕਰੰਬਲ, ਚਿੱਕ ਕਰੰਬਲ, ਠੀਕ ਹੈ ਮੇਰੇ ਭਰਾ। ਆਹ ਫੀਡ ਵਰਤਦੇ ਆ ਜੀ ਆਪਾਂ। ਕਈ ਭਰਾ ਪੁੱਛ ਸਕਦੇ ਨੇ ਵੀ ਕਿਹੜੀ ਵਰਤਦੇ ਹੋ। ਤੇ ਆਪਾਂ ਅੱਧਾ ਥੈਲਾ ਹੀ ਲਿਆਂਦਾ ਸੀ ਬਾਈ, ਕੋਈ ਵੀ ਕਹਿੰਦਾ ਵੀ ਜ਼ਿਆਦਾ ਪਾ, ਅੱਧਾ ਥੈਲਾ ਲਿਆਂਦਾ ਸੀਗਾ ਜੀ ਆਪਾਂ ਨੇ 25 ਕਿੱਲੋ, 50 ਕਿੱਲੋ ਦਾ ਆਉਂਦਾ ਇਹ ਥੈਲਾ, 25 ਕਿੱਲੋ ਲਿਆਂਦੀ ਸੀ। ਵੀ 5 ਕਿੱਲੋ ਲੱਗ ਚੁੱਕੀ ਹੈ, 20 ਕਿੱਲੋ ਹੋਊਗੀ ਹਲੇ। ਤੇ ਹੋ ਗਿਆ ਹੁਣ ਮੈਨੂੰ ਲੱਗਦਾ ਹਫ਼ਤੇ ਤੋਂ ਉੱਪਰ ਹੀ ਆਪਾਂ ਨੂੰ ਪਾਉਂਦੇ ਨੂੰ। ਇੰਨੀ ਕੁ ਮਾਤਰਾ 'ਚ ਪਾਉਣੀ ਹੈ ਜੀ ਇਹ, ਤੇ ਇੰਨੀ ਕੁ ਮਾਤਰਾ 'ਚ ਸਰੋਂ ਪਾਉਣੀ ਹੈ, ਠੀਕ ਹੈ ਜੀ।
ਇੱਕ ਕੱਪੀ ਆਪਾਂ ਭਰ ਕੇ ਪੂਰੀ ਪਾ ਦਿਓ ਬਸ ਇਹਦੇ ਵਿੱਚ ਫੀਡ ਦੀ। ਇੱਕ ਪਾਵਾਂਗੇ ਜੀ ਇਹਨਾਂ ਨੂੰ ਨਾਲ ਕਣਕ, ਤਾਂ ਜੋ ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਬੱਚਿਆਂ ਨੂੰ ਇਹ ਦੇਈ ਜਾਣ। ਜੇ ਕੱਲੀ ਫੀਡ ਦੀ ਮਾਤਰਾ ਆਪਾਂ ਵੱਧ ਪਾਉਂਦੇ ਹਾਂ ਬਾਈ, ਪੋਟਿਆਂ ਦੇ ਵਿੱਚ ਜੰਮਦੀ ਹੈ ਜੀ ਫੀਡ, ਪੋਟਿਆਂ ਦੇ ਵਿੱਚ ਜੰਮਦੀ ਹੈ, ਜ਼ਰੂਰ ਧਿਆਨ ਰੱਖਿਓ। ਜ਼ਿਆਦਾ ਫੀਡ ਦੀ ਮਾਤਰਾ ਪਾਉਣ ਨਾਲ ਤੇ ਬੱਚੇ ਬਹੁਤ ਜ਼ਿਆਦਾ ਭਾਰੀ ਹੋ ਜਾਣਗੇ, ਫਿਰ ਉੱਡਣਗੇ ਨਹੀਂ। ਬਾਈ ਇੱਕ ਦਿਨ ਦੀ ਡਾਈਟ ਇੰਨੀ ਹੋਣੀ ਜੀ ਇਹਨਾਂ ਨੂੰ। ਇਹਦੇ ਵਿੱਚ ਘੱਟੋ ਘੱਟ 15 ਤੋਂ 18 ਜੋੜੀਆਂ ਹੋਣਗੀਆਂ, ਠੀਕ ਹੈ ਜੀ। ਤੁਹਾਡੇ 'ਚ ਇਹ 18 ਜੋੜੀਆਂ ਵਿਦ ਬੱਚੇ, ਇਹਨਾਂ ਦੀ ਡਾਈਟ ਹੈ ਜੀ ਇਹ, ਠੀਕ ਹੈ ਜੀ। 18 ਤੋਂ ਵੀ ਸ਼ਾਇਦ ਹੋ ਸਕਦਾ 20 ਹੋਣ ਜੋੜੀਆਂ, ਤੇ 18 ਜਾਂ 20 ਜੋੜੀਆਂ ਨੇ ਮੰਨ ਲਓ ਆਹ ਖੁੱਡਿਆਂ ਦੇ ਵਿੱਚ ਆਪਣੀਆਂ। ਤੇ ਇਹਨਾਂ ਦੀ ਤਾਦਾਦ ਤੁਹਾਨੂੰ ਦੱਸਤੀ, ਦੇਖ ਲਓ। ਇਹਨਾਂ ਨੇ ਲਾ ਜਾਣਾ ਚੁਗਣ ਤੇ ਬੱਚੇ ਵੀ ਮੂੰਹ ਮਾਰਨਗੇ। ਇੱਕ ਆਹ ਕਾਲਾ ਨਮਕ ਰੱਖਿਆ ਹੋਇਆ ਬਾਈ ਆਪਾਂ ਨੇ ਖੁੱਡਿਆਂ 'ਚ ਪੱਕਾ ਕਹਿੰਦਾ ਕਬੂਤਰ ਕਿੱਥੋਂ ਕਾਲਾ ਲੂਣ ਖਾਣਗੇ। ਆਹ ਲੈ ਦੇਖ ਲਓ, ਤੁਹਾਡੇ ਸਾਹਮਣੇ ਲੱਗੇ ਨੇ ਮੂੰਹ ਮਾਰਨ ਕਾਲੇ ਲੂਣ ਨੂੰ ਬਾਈ। ਵੱਡਾ ਸਾਰਾ ਡਲਾ ਰੱਖਿਆ ਸੀ, ਖਾਂਦੇ ਨੇ ਬਾਈ, ਬਹੁਤ ਫਰਕ ਆ। ਕਾਲਾ ਲੂਣ ਖਾਂਦੇ ਨੇ, ਜ਼ਰੂਰ ਪਾਇਆ ਕਰੋ। ਠੀਕ ਹੈ ਜੀ, ਓਕੇ, ਧੰਨਵਾਦ ਮੇਰੇ ਭਰਾਵਾਂ ਦਾ ਸਾਰਿਆਂ ਦਾ ਜਿਹੜੇ ਆਪਣੇ ਚੈਨਲ ਨੂੰ ਪਿਆਰ ਕਰਦੇ ਨੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰਿਆ ਕਰੋ ਮੇਰੇ ਭਰਾ, ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਤਾਂ ਜੋ ਪਤਾ ਲੱਗੇ ਵੀ ਆਪਣੀ ਵੀਡੀਓ ਕਿਹੜੇ ਕਿਹੜੇ ਬਾਈ ਦੇਖ ਰਹੇ ਨੇ ਤੇ ਕਿਹਨਾਂ ਕਿਹਨਾਂ ਤੱਕ ਪਹੁੰਚਦੀ ਆ ਤੇ ਕਿਹੜੇ ਕਿਹੜੇ ਬੰਦੇ ਉਹਦਾ ਫਾਇਦਾ ਲੈ ਰਹੇ ਨੇ। ਓਕੇ ਜੀ, ਧੰਨਵਾਦ, ਲਵ you ਆ ਸਾਰੇ ਭਰਾਵਾਂ ਨੂੰ ਜੀ।